ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਅੱਜ ਗੱਲ ਕਰਦੇ ਹਾਂ 15 ਨਵੰਬਰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਸਵੇਰ ਵੇਲੇ ਉਸੇ ਤਰ੍ਹਾਂ ਹੀ ਧੁੰਦ ਬਣੀ ਰਹੀ, ਹਲਕੀ ਜਿਹੀ ਧੁੱਪ ਦੁਪਹਿਰ ਵੇਲੇ ਜ਼ਰੂਰ ਨਿਕਲੀ ਕੁਝ ਕੁ ਖੇਤਰਾਂ ਦੇ ਵਿੱਚ। ਥੋੜ੍ਹੀ ਜਿਹੀ ਪ੍ਰਦੂਸ਼ਣ ਤੇ ਹਵਾ ਤੋਂ ਵੀ ਰਾਹਤ ਅੱਜ ਦਿਖਾਈ ਦੇ ਰਹੀ ਸੀਗੀ, ਕਿਉਂਕਿ ਅੱਜ ਤਰੇਲ ਵਾਲੀ ਧੁੰਦ ਲਗਾਤਾਰ ਪੰਜਾਬ ਵਿੱਚ ਦੇਖਣ ਨੂੰ ਸਾਰੇ ਇਲਾਕਿਆਂ ਵਿੱਚ ਮਿਲ ਰਹੀ ਸੀਗੀ। ਆਉਣ ਵਾਲੇ ਦਿਨਾਂ ਵਿੱਚ ਵੀ ਮੌਸਮ ਇਸੇ ਤਰ੍ਹਾਂ ਦਾ ਹੀ ਰਹੇਗਾ। ਇੱਕ ਹਲਕਾ ਜਿਹਾ ਪੱਛਮੀ ਸਿਸਟਮ ਅੱਜ ਪੰਜਾਬ ਨੂੰ ਪ੍ਰਭਾਵਿਤ ਕਰੇਗਾ। ਅੱਧੀ ਰਾਤ ਦੇ ਆਸ-ਪਾਸ ਕੁਝ ਕੁ ਖੇਤਰਾਂ ਦੇ ਵਿੱਚ ਮੀਂਹ ਪੈਣ ਦੀ ਉਮੀਦ ਰਹੇਗੀ, ਉਹ ਵੀ ਹਲਕੇ ਤੋਂ ਦਰਮਿਆਨਾ ਜਿਹੇ ਛਰਾਟੇ। ਉਹ ਹੀ ਮਾਝੇ ਦੇ ਕੁਝ ਕੁ, ਦੁਆਬੇ ਦੇ ਤੇ ਮਾਲਵੇ ਦੇ ਕੁਝ ਕੁ ਖੇਤਰ, ਜਿਵੇਂ ਫਰੀਦਕੋਟ, ਫਿਰੋਜ਼ਪੁਰ, ਇਹਨਾਂ ਖੇਤਰਾਂ ਦੇ ਆਸ-ਪਾਸ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਕਪੂਰਥਲਾ ਤੇ ਜਲੰਧਰ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਹੋ ਸਕਦਾ ਟੁੱਟਵੇਂ ਜਿਹੇ ਛਰਾਟੇ ਲੱਗ ਜਾਣ। ਅੱਜ ਪਿਛਲੇ ਦਿਨਾਂ ਦੇ ਮੁਕਾਬਲੇ ਠੰਡ ਵਿੱਚ ਜ਼ਰੂਰ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਟੈਂਪਰੇਚਰ ਹੌਲੀ ਹੌਲੀ ਪੰਜਾਬ ਦਾ ਲਗਾਤਾਰ ਹੇਠਾਂ ਵੱਲ ਨੂੰ ਜਾ ਰਿਹਾ ਹੈ। ਸੋ ਜੇਕਰ ਇਹ ਮੀਂਹ ਦੇ ਛਰਾਟੇ ਪੈਂਦੇ ਹਨ ਤਾਂ ਪੱਛੋਂ ਦੀ ਹਵਾ ਕੱਲ੍ਹ ਤੋਂ ਵਾਪਸੀ ਕਰੇਗੀ ਤੇ ਹੌਲੀ ਹੌਲੀ ਮੌਸਮ ਵੀ ਪੰਜਾਬ ਦਾ ਸਾਫ਼ ਹੋਣਾ ਸ਼ੁਰੂ ਹੋ ਜਾਵੇਗਾ, ਜਿਹੜੇ ਕਈ ਦਿਨਾਂ ਤੋਂ ਧੁੰਦ ਅਤੇ ਧੂੰਏਂ ਦਾ ਸੁਮੇਲ ਜਿਹਾ ਬਣਿਆ ਹੋਇਆ ਹੈ। ਆਉਣ ਵਾਲੇ 2 ਤੋਂ 3 ਦਿਨ ਸਵੇਰੇ ਤੇ ਸ਼ਾਮ ਵੇਲੇ ਧੁੰਦ ਜ਼ਰੂਰ ਪੈਂਦੀ ਰਹੇਗੀ ਤੇ ਉਸ ਤੋਂ ਬਾਅਦ ਪੰਜਾਬ ਦਾ ਮੌਸਮ ਸਾਫ਼ ਵੀ ਹੋਣਾ ਸ਼ੁਰੂ ਹੋ ਜਾਵੇਗਾ।